ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ। ਅਸੀਂ ਜਲੰਧਰ ਤੇ ਜਾ ਰਹੇ ਸੀ ਹਿਮਾਚਲ।
ਕਿੱਥੋਂ ਆਏ ਜੀ? ਅੱਛਾ, ਕੀ ਗੱਲ ਹੋਈ?
ਇੱਧਰ ਤੇ ਆ ਕੇ ਮੈਂ ਤਕਰੀਬਨ 100 ਮੀਟਰ ਦੇ ਨੂੰ ਹਾਰਨ ਮਾਰਦਾ ਰਿਹਾ, ਲੇਕਿਨ ਜਾਂ ਤਾਂ ਡਰਾਈਵਰ ਸੁੱਤਿਆ ਥਾ ਜਾਂ ਕਿਸ ਚੀਜ਼ ਤੋਂ।
ਇਹ ਹੋਇਆ ਕਿਹਦੇ ਨਾਲ ਜੀ ਇਹ?
ਇਹ ਟਰੱਕ ਨਾਲ ਹੋਇਆ ਜੀ।
ਆ ਟਰੱਕ ਨੇ ਪਿੱਛੋਂ ਮਾਰੇ ਤੁਹਾਡੀ?
ਸਾਹਮਣੇ ਮਾਰੀ ਉੱਪਰ ਤਾਂ ਕਿ ਗੱਡੀ ਵੀ ਡਿਵਾਈਡਰ ਟੱਪ ਗਈ।
ਅੱਛਾ ਜੀ, ਬਚਾਅ ਹੋ ਗਿਆ ਜੀ?
ਹਾਂਜੀ, ਥੋੜੀ ਮੈਡਮ ਨੂੰ ਚੋਟ ਆਈ, ਹਸਪੀਟਲ ਹੈ, ਸਿਵਲ ਹਸਪੀਟਲ ਲੈ ਗਏ ਆ ਪੁਲਿਸ ਵਾਲੇ ਨੇ।
ਠੀਕ ਹੈ ਜੀ, ਬੱਚਾ ਵੀ ਕਹਿੰਦੇ ਸੀ ਨਾਲ ਸੀ?
ਹਾਂ, ਬੱਚਾ ਵੀ ਨਾਲ ਹੀ ਹੈ ਇੱਕ।
ਅੱਛਾ, ਕਿੱਦਾਂ ਉਹਨਾਂ ਦਾ?
ਬੱਚਾ ਤਾਂ ਠੀਕ ਹੈ।
ਠੀਕ ਹੈ ਜੀ, ਪਹੁੰਚੇ ਜੀ?
100, ਹਾਂਜੀ, ਪੁਲਿਸ ਵਾਲੇ 112 ਵਾਲੇ ਆ ਗਏ।
ਕੀ ਕਹਿਣਾ ਜੀ ਉਹਨਾਂ ਦਾ?
ਉਹਨਾਂ ਦਾ ਕਹਿਣਾ ਹੈ ਕਿ ਸਾਹਮਣੇ ਕੋਈ ਗੱਲ ਨਹੀਂ, ਜੋ ਕੁਛ ਵੀ ਹੁੰਦਾ ਉਹ ਕਰ ਲੈਂਦੇ ਆ ਜੀ।
ਤੇ ਟਰੱਕ ਵਾਲੇ ਇਸ ਵੇਲੇ ਜਿਨ੍ਹਾਂ ਨੇ ਮਾਰੀ ਆ ਉਹ?
ਉਹ ਵੀ ਇੱਧਰ ਹੀ ਹੈ ਉਹ।
ਉਹ ਫੜ ਲਿਆ ਜੀ ਉਹਨਾਂ ਨੂੰ?
ਹਾਂਜੀ, ਫੜਿਆ।
ਠੀਕ।
ਠੀਕ ਹੈ, ਬੰਜਰਬਾਗ ਦੇ ਕੋਲ ਐਕਸੀਡੈਂਟ ਹੋਇਆ ਹੈਗਾ, ਕੀ ਕਹੋਗੇ ਇਹਦੇ ਬਾਰੇ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤਾਂ ਬੰਜਰਬਾਗ ਚੌਂਕ ਤੋਂ ਅਸੀਂ ਆ ਕੇ ਦੇਖਿਆ, ਟਰੱਕ ਤੇ ਔਰ ਕਾਰ ਦਾ ਐਕਸੀਡੈਂਟ ਹੋਇਆ ਸੀ। ਜਿਹੜੇ ਕਾਰ ਦੇ ਵਿੱਚ ਜਿਹੜੇ ਸੀਗੇ ਵਿੱਚ, ਉਹ ਮਾਮੂਲੀ ਸੱਟਾਂ ਲੱਗੀਆਂ, ਉਹ ਹਸਪੀਟਲ ਰੈਫਰ ਕਰ ਦਿੱਤੇ। ਬਾਕੀ ਜੋ ਬਣਦੀ ਕਾਰਵਾਈ ਕੀਤੀ।